बिछड़ा कुछ इस तरह से कि रुत ही बदल गई, एक शख्स सारे शहर को वीरान कर गया। ਦੁਨੀਆ ਨੂੰ ਵੀਰਾਨ ਕਰ ਗਿਆ, ਉਹ ਤਾਂ punjabi ਜਗਤ ਵੀਰਾਨ ਹੋ ਗਿਆ। ਸੰਦੀਲਾ ਸਾਹਿਬ ਨੇ ਤਾਂ ਕਿਹਾ ਵੀ ਜਾਂ ਤਾਂ ਉਹ ਤਹੱਮਲ ਮਹਾਂਪੁਰਸ਼ਾਂ 'ਚ ਹੁੰਦਾ, ਉਹ ਸਹਿਜਤਾ ਹੁੰਦੀ ਆ। ਉਹ ਕਹਿੰਦੇ ਨੇ ਪਤਾ ਨਹੀਂ ਕਿੰਨੇ ਜਨਮਾਂ ਦੀ ਤਪ ਆ, ਕਮਾਈ ਆ, ਤਾਂ ਆਉਂਦਾ ਮਹਾਂਪੁਰਸ਼ਾਂ ਨੂੰ ਬ੍ਰਹਮ ਗਿਆਨ। ਇਹ ਸੁਣਿਆ ਹੈ ਨਾ। ਹੁਣ ਇਹ ਵੀ ਸਾਹਿਤ ਦੇ ਪੈਗੰਬਰ ਸੀਗੇ, ਅਦਬ ਦੇ ਦੇਵਤਾ ਸੀਗੇ। ਮੁਹੱਬਤ, ਪਿਆਰ, ਸਤਿਕਾਰ। ਗੁਰਪ੍ਰੀਤ ਘੁੱਗੀ ਬਾਬਾ ਮੈਨੂੰ ਕੱਲ੍ਹ ਕਹਿ ਰਿਹਾ ਸੀ, ਕਹਿੰਦੇ ਤਿੰਨ ਪੀੜ੍ਹੀਆਂ ਰੋਂਦੀਆਂ ਯਾਰ ਸਾਡੇ ਘਰ। ਕਹਿੰਦੇ ਮੇਰੇ ਡੈਡੀ ਰੋਂਦੇ, ਮੈਂ ਰੋਂਦਾ, ਮੇਰਾ ਬੇਟਾ ਸੁਖਨ ਕਹਿੰਦਾ ਯੰਗ ਆ, ਉਹ ਰੋਈ ਜਾਂਦਾ ਬੰਬੇ ਬੈਠਾ। ਤਿੰਨ ਪੀੜ੍ਹੀਆਂ ਸਾਡੇ ਘਰ 'ਚ ਰੋ ਰਹੀਆਂ ਉਹਨਾਂ ਨੂੰ।
ਜਿਹੜੇ ਜਿਨ੍ਹਾਂ ਨੂੰ ਮਿਲਦੇ ਹੁੰਦੇ ਸੀ, ਜਿਨ੍ਹਾਂ ਨਾਲ ਮੀਟਿੰਗ ਹੁੰਦੀ ਸੀ ਜਾਂ ਜਿਨ੍ਹਾਂ ਨੂੰ ਜਾਣਾ ਹੁੰਦਾ ਸੀ, ਉਹ ਰੇਂਜ ਰੋਵਰਾਂ ਵਾਲੇ, ਮਰਸਡੀਆਂ ਵਾਲੇ ਹੁੰਦੇ ਸੀ, ਤਾਂ ਮੈਨੂੰ ਕਦੀ ਮਹਿਸੂਸ ਨਹੀਂ ਹੋਣ ਦਿੱਤਾ ਵੀ ਤੇਰੇ ਤੋਂ ਇੰਡੀਕਾ ਆ।
ਬਿਲਕੁਲ, ਉਹ ਕਦੇ ਉਦੋਂ ਮਤਲਬ ਜਿੱਦਾਂ ਕਹਿ ਲਓ ਵੀ ਜੱਟ ਹੋਵੇ ਆਪਣਾ ਨਾ, ਕਿਉਂਕਿ ਉਹ ਆਪਣੇ ਆਪ 'ਚ ਜੱਟ ਸੀਗੇ।
ਡਾਕਟਰ Surjit Patar ਦਾ ਅੱਜ ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਅੰਤਿਮ ਸੰਸਕਾਰ ਹੋਣ ਜਾ ਰਿਹਾ, ਤਾਂ Debi Makhsoospuri ਦੀ ਜਸਵੰਤ ਸੰਦੀਲਾ ਜੀ ਇੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਜੀ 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 ਇੱਕ ਬਹੁਤ ਹੀ ਦੁਖਦਾਈ ਘਟਨਾ ਖਬਰ ਹੈ, ਸੀ ਐਮ ਸਾਹਿਬ ਵੀ ਇੱਥੇ ਪਹੁੰਚੇ ਨੇ। ਸਾਹਿਤ ਜਗਤ ਨੂੰ ਬਹੁਤ ਵੱਡਾ ਘਾਟਾ, punjabi ਸੱਭਿਆਚਾਰ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਹੈ।
ਘਾਟਾ ਨਹੀਂ ਜੀ ਪਿਆ, ਇੱਕ ਸਮਝ ਦਾ ਸਾਹਿਤ ਦਾ ਜਿਹੜਾ ਦੁਨੀਆ ਲੁੱਟ ਗਈ। ਆਪਾਂ ਕਹਿੰਦੇ ਨਾ ਜੋ ਵੱਡਾ ਘਰ ਚੋਂ ਚੱਲ ਜਾਵੇ ਜਾਂ ਐਸਾ ਇਨਸਾਨ ਚੱਲ ਜਾਵੇ ਜਿਹਦਾ ਕੋਈ ਸਾਨੀ ਨਾ ਹੋਵੇ, ਅਤੇ ਇੱਕ ਇਕੱਲਾ ਸ਼ਾਇਰ ਨਹੀਂ ਗਿਆ, ਇੱਕ ਯੁੱਗ ਚਲੇ ਗਿਆ, ਇੱਕ ਮਹਾਂਪੁਰਸ਼ ਚਲੇ ਗਿਆ ਸੰਗੀਤ ਦਾ, ਇੱਕ ਦੇਵਤਾ ਦਾ ਚਲੇ ਗਿਆ।
ਆਖਰੀ ਮੁਲਾਕਾਤ ਕਦੋਂ ਹੋਈ ਸੀ?
ਆਖਰੀ ਮੁਲਾਕਾਤ ਪਰਸੋਂ ਰਾਤ ਨੂੰ ਲਾਸਟ ਮੂਮੈਂਟ ਜਦੋਂ ਤੋਂ ਗਏ ਨੇ।
ਸਦੀਕ ਸਾਹਿਬ ਦੇ ਨਾਲ?
ਹਾਂ, ਮੈਂ, ਸਦੀਕ ਸਾਹਿਬ, ਹਰਜਿੰਦਰ ਜੀ, ਪੀਟਰ ਸਾਰੇ ਇਕੱਠੇ ਸੀ। ਉਹਨਾਂ ਨੇ ਸਾਰੇ ਰਿਕੁਐਸਟ ਕੀਤੀ ਵੀ ਗਜ਼ਲ ਸੁਣਾ ਦਿਓ। ਉਹਨਾਂ ਸਾਹਿਬ ਸ਼ੀਸ਼ਿਆਂ ਦੇ ਸ਼ਹਿਰ ਚੋਂ ਨਾ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਚਲੇ ਗਿਆ, ਤੁਰ ਗਿਆ। ਉਹ ਪਤਾ ਨਹੀਂ ਅਸੀਂ ਉਹਨੂੰ ਗਜ਼ਲ ਸਮਝੀ ਕਿ ਉਹ ਸੱਚ ਕਹੀ ਗਏ ਨੇ।
ਹੁਣ ਉਹਨਾਂ ਨੇ ਉਹ ਪਹਿਲਾਂ ਹੀ ਉਹ ਸੁਣਾ ਦਿੱਤੀ ਸੀ,
ਨਹੀਂ, ਉਹ ਬੜੀ ਮਸ਼ਹੂਰ ਸੀ ਉਹਨਾਂ ਦੀ, ਪਰ ਜੋ ਉਦੋਂ ਉਹਨੇ ਸੁਣਾਇਆ ਤੇ ਸਾਨੂੰ ਉਦੋਂ ਦੀ ਸਮਝ ਆਈ।
ਪਰ ਸੁਣਾਇਆ ਉਸ ਤਰ੍ਹਾਂ ਦਾ ਕੁਛ।
ਦੂਜੇ ਦਿਨ ਜਦੋਂ ਸਵੇਰੇ ਕੋਈ ਰਾਤ ਨੂੰ ਦਸ ਗਿਆਰਾਂ ਵਜੇ ਗਏ ਨੇ ਉਹ, ਸਵੇਰੇ ਸੱਤ ਵਜੇ ਖਬਰ ਸੁਣੀ ਅਤੇ ਅਸੀਂ ਫਿਰ ਸੋਚਿਆ ਵੀ ਅਸੀਂ ਤਾਂ ਗਜ਼ਲ ਸਮਝੀ ਗਏ, ਉਹ ਸੱਚ ਕਹਿ ਕੇ ਚਲੇ ਗਿਆ। ਇਹਦਾ ਸਹਿ ਕਹਿ ਜੋ ਦੁੱਖ ਹੁੰਦਾ ਉਹ ਲਫ਼ਜ਼ਾਂ ਤੋਂ ਬਾਹਰ ਗੱਲ ਹੋ ਗਈ।
ਆਖਰੀ ਗੱਲਬਾਤ ਕਿਵੇਂ ਦੀ ਹੋਈ ਸੀਗੀ, ਕੀ ਗੱਲਬਾਤ ਕੀਤੀ,
ਆਖਰੀ ਗੱਲ ਇੰਨੀ ਖੂਬਸੂਰਤ ਸੀ ਵੀ ਇਹ ਉਹਨਾਂ ਨੇ ਇੱਕ ਵਾਰੀ ਨਹੀਂ ਕਿਹਾ ਮੇਰੀ ਤਬੀਅਤ ਖਰਾਬ ਆ ਜਾਂ ਮੇਰਾ ਮੈਨੂੰ ਕਾਹਲੀ ਆ ਜਾਂ ਮੈਨੂੰ ਕੋਈ ਮੇਰੇ ਸੁਭਾਅ 'ਚ ਤਲਖੀ ਆ। ਬੜੇ ਠਰਹੱਮੇ ਨਾਲ, ਬੜੇ ਅਦਬ ਸਤਿਕਾਰ ਦੇ ਨਾਲ। ਮੈਂ ਇਹਨਾਂ ਸ਼ਾਂਤ ਐਡੇ ਵੱਡੇ ਲੈਵਲ 'ਤੇ ਜਾ ਕੇ ਜਾਂ ਮਹਾਂਪੁਰਸ਼ ਹੁੰਦੇ ਜਾਂ ਇੱਕ ਉਹ ਇਨਸਾਨ ਦੇਖਿਆ, ਉਹ ਮੈਂ ਸਾਡੇ ਇੱਕ ਸੰਗੀਤ ਦਾ ਮਹਾਂਪੁਰਸ਼ ਸੀ, ਮਹਾਂਪੁਰਸ਼।
ਕਿੰਨੇ ਕੁ ਘੰਟੇ ਇਕੱਠੇ ਬੈਠੇ ਰਹੇ
ਅਸੀਂ ਤਿੰਨ ਘੰਟੇ ਬੈਠੇ ਹਾਂ, ਸਾਢੇ ਸੱਤ ਵਜੇ ਲੱਗੇ ਮੇਰੇ ਖਿਆਲ ਸਵਾ ਦਸ ਵਜੇ ਤੱਕ।
ਜੀ?
ਉਹ ਉਹ ਫਿਰ ਅਸੀਂ ਵੀ ਕਿਹਾ ਸਾਰੇ ਅਸੀਂ ਉਹ ਜਦੋਂ ਉੱਠੇ ਨਾਲ ਹੀ ਅਸੀਂ ਉੱਠ ਕੇ ਆ ਗਏ ਹਾਂ। ਪਰ ਕਿਸੇ ਨੂੰ ਕਿਸੇ ਨੇ ਇਮੈਜਿਨ ਕੀਤਾ, ਸੋਚਿਆ ਵੀ ਨਹੀਂ ਹੋਣਾ ਵੀ ਇਹ ਗੱਲ ਹੋ ਸਕਦੀ ਹੈ।
ਕਿ ਸਵੇਰ ਕਿੱਦਾਂ ਦੀ ਚੜ੍ਹੇਗੀ
ਹਾਂ, ਸਵੇਰੇ ਤਾਂ ਮੈਂ ਸਗੋਂ ਫੋਟੋ ਭੇਜੀਆਂ, ਮੈਂ ਦੇਬੀ ਮੇਰਾ ਭਰਾ ਆਇਆ ਛੋਟਾ, ਇਹਨੂੰ ਸੈਂਡ ਕੀਤੀਆਂ, ਇਹਨੇ ਸਮਝੇ ਪੁਰਾਣੀਆਂ ਫੋਟੋ ਨੇ, ਅਤੇ ਮੈਂ ਸਦੀਕ ਸਾਹਿਬ ਨੂੰ ਭੇਜੀਆਂ, ਹਰਜਿੰਦਰ ਥਿੰਦ ਨੂੰ ਭੇਜੀਆਂ, ਪੀਟਰ ਨੂੰ ਭੇਜੀਆਂ।
ਜੀ? ਜੀ।
ਅਤੇ ਉਹ ਜਦੋਂ ਜੇ ਨਾਲ ਹੀ ਉਹਨਾਂ ਦੇ ਪੁੱਛਣ ਲੱਗੇ ਕਾਹਦੀਆਂ ਫੋਟੋ ਨੇ, ਹਰ ਨੂੰ ਟੈਲੀਫੋਨ ਆਉਣ ਲੱਗ ਗਏ।
ਜੀ। ਜੀ।
ਯਾਨੀ ਅਸੀਂ ਜਿਵੇਂ ਉਹਨਾਂ ਕਹਿੰਦੇ ਸ਼ੌਕ ਸ਼ੌਕ ਛੱਡ ਕੇ ਇੱਕ ਧੱਕੇ ਵੱਜਣ ਵਾਲੀ ਗੱਲ ਹੋ ਗਈ। ਜ਼ਿੰਦਗੀ 'ਚ ਇੱਦਾਂ ਕਦੀ ਸ਼ੌਕ ਲੱਗਿਆ ਨਹੀਂ ਜੋ ਲੱਗਿਆ ਜੀ।
ਕਿਉਂਕਿ ਦੇਬੀ ਜੀ ਕਈ ਵਾਰੀ ਮੂਵਮੈਂਟ ਇਹੋ ਜਿਹੀ ਆ ਕਿ ਅਸੀਂ ਵੀ ਕਈ ਵਾਰੀ ਝਿਜਕਦੇ ਨੇ ਕਿ ਅਸੀਂ ਪੁੱਛੀਏ ਕੀ, ਇਸ ਵਕਤ ਤੁਹਾਡੀਆਂ ਅੱਖਾਂ ਦੱਸ ਰਹੀਆਂ ਨੇ, ਸਭ ਕੁਝ ਦਾ ਬਿਆਨ ਕਰਦੀਆਂ ਪਈਆਂ ਨੇ।
ਇੱਕ ਸ਼ੇਰ ਪੜ੍ਹਿਆ ਸੀ ਕਿਤੇ ਬਹੁਤ ਸਾਲ ਪਹਿਲਾਂ, ਵਿਛੜਾ ਕੁਛ ਇਸ ਤਰ੍ਹਾਂ ਸੇ ਕਿ ਰੁੱਤ ਹੀ ਬਦਲ ਗਈ, ਇੱਕ ਸ਼ਖਸ ਸਾਰੇ ਸ਼ਹਿਰ ਕੋ ਵੀਰਾਨ ਕਰ ਗਿਆ। ਦੁਨੀਆ ਨੂੰ ਵੀਰਾਨ ਕਰ ਗਿਆ, ਉਹ ਤਾਂ punjabi ਜਗਤ ਵੀਰਾਨ ਹੋ ਗਿਆ। ਸੰਦੀਲਾ ਸਾਹਿਬ ਨੇ ਜਿੱਦਾਂ ਕਿਹਾ ਵੀ ਜਾਂ ਤਾਂ ਉਹ ਤਹੱਮਲ ਮਹਾਂਪੁਰਸ਼ਾਂ 'ਚ ਹੁੰਦਾ, ਉਹ ਸਹਿਜਤਾ ਹੁੰਦੀ ਆ। ਉਹ ਕਹਿੰਦੇ ਹੁੰਦੇ ਪਤਾ ਨਹੀਂ ਕਿੰਨੇ ਜਨਮਾਂ ਦੀ ਤਪ ਆ ਕਮਾਈ ਆ ਤਾਂ ਆਉਂਦਾ ਮਹਾਂਪੁਰਸ਼ਾਂ ਨੂੰ ਬ੍ਰਹਮ ਗਿਆਨ ਨੂੰ, ਇਹ ਸੁਣਿਆ ਹੈ ਨਾ। ਹੁਣ ਇਹ ਵੀ ਸਾਹਿਤ ਦੇ ਪੈਗੰਬਰ ਸੀਗੇ, ਅਦਬ ਦੇ ਦੇਵਤਾ ਸੀਗੇ। ਉਹ ਮਤਲਬ ਪਤਾ ਨਹੀਂ ਉਹਨੇ ਕਿੰਨੀ ਕਮਾਈ ਹੋਈ, ਇਹੀ ਸੋਚੀ ਜਾਂਦੇ ਹਾਂ। ਇਸ ਜਨਮ ਜਾਂ ਜੇ ਇੱਕ ਪਹਿਲਾਂ ਹੁੰਦਾ ਉਹਦੀ ਵੀ ਕਮਾਈ ਹੋ ਸਕਦੀ ਨਾ, ਇੱਕ ਜਨਮ 'ਚ ਐਡੀ ਕਮਾਈ ਨਾਲ ਇੱਥੇ ਤੱਕ ਨਹੀਂ ਸ਼ਾਇਦ ਪਾਉਂਦਾ ਜਿਹੜਾ ਉਹਨਾਂ ਦਾ ਮੁਕਾਮ ਸੀ।
ਸੀ ਐਮ ਮਾਨ ਨੇ ਅੱਜ ਖੁਦ ਉਹਨਾਂ ਨੂੰ ਮੋਢਾ ਦਿੱਤਾ ਹੈ।
ਬਿਲਕੁਲ ਜੀ ਬਿਲਕੁਲ। ਉਹ ਮਤਲਬ ਉਹਨਾਂ ਦਾ ਮੁਹੱਬਤ, ਪਿਆਰ, ਸਤਿਕਾਰ। ਗੁਰਪ੍ਰੀਤ ਘੁੱਗੀ ਭਾ ਮੈਨੂੰ ਕੱਲ੍ਹ ਕਹਿ ਰਿਹਾ ਸੀ, ਕਹਿੰਦੇ ਤਿੰਨ ਪੀੜ੍ਹੀਆਂ ਰੋਂਦੀਆਂ ਯਾਰ ਸਾਡੇ ਘਰ 'ਚ। ਕਹਿੰਦੇ ਮੇਰੇ ਡੈਡੀ ਰੋਂਦੇ, ਮੈਂ ਰੋਂਦਾ, ਮੇਰਾ ਬੇਟਾ ਸੁਖਨ ਕਹਿੰਦਾ ਯੰਗ ਆ, ਉਹ ਰੋਈ ਜਾਂਦਾ ਬੰਬੇ ਬੈਠਾ। ਤਾਂ ਤਿੰਨ ਪੀੜ੍ਹੀਆਂ ਸਾਡੇ ਘਰ 'ਚ ਰੋ ਰਹੀਆਂ ਉਹਨਾਂ ਨੂੰ। ਵੀ ਉਹਨਾਂ ਦੀ ਰੇਂਜ ਦੇਖੋ ਕਵਿਤਾ ਦੇ, ਉਹਨੂੰ ਸਮਝਣ ਵਾਲਿਆਂ ਦੇ ਨਾ। ਇੱਕ ਵਾਰ ਬਹੁਤ ਸਾਲ ਪਹਿਲਾਂ ਕਿਤੇ ਆਰਟੀਕਲ ਕਿਸੇ ਸੱਜਣ ਨੇ ਲਿਖਿਆ ਸੀ, ਕਹਿੰਦੇ ਵਾਹਿਦ punjabi ਦੇ ਇੱਕੋ ਇੱਕ ਕਵੀ ਆ ਜਿਨ੍ਹਾਂ ਨੂੰ ਕਹਿੰਦੇ ਯੂਨੀਵਰਸਿਟੀਆਂ ਦੇ ਵਿਦਵਾਨ ਉਹ ਵੀ ਸਲਾਮ ਕਰਦੇ ਆ, ਇੱਕ ਬੰਦਾ ਜਿਹੜਾ ਕਦੇ ਸਕੂਲ ਹੀ ਨਹੀਂ ਗਿਆ ਉਹ ਵੀ ਸਮਝਦਾ ਇਹਨਾਂ ਨੂੰ। ਇਹ ਲੱਖਾਂ ਚੋਂ ਸ਼ਾਇਦ ਇੱਕ ਫਨਕਾਰ ਦੇ ਇੱਕ ਸ਼ਾਇਰ ਦੇ ਹਿੱਸੇ ਆਉਂਦੇ।
ਉਹਨਾਂ ਵਿੱਚ ਡਰਾਮਾ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਡਾਊਨ ਟੂ ਅਰਥ ਸੀਗੇ। ਉਹਨਾਂ ਦਾ ਡਰਾਈਵਰ ਵੀ ਇੱਕ ਗੱਲ ਕਰਦਾ ਪਿਆ ਸੀ, ਕਹਿੰਦੇ ਵੀ ਮੇਰੇ ਕੋਲ ਇੰਡੀਕਾ ਗੱਡੀ ਹੁੰਦੀ ਸੀਗੀ ਅਤੇ ਉਹਨਾਂ ਨੂੰ ਜਿਹੜੇ ਜਿਹਨਾਂ ਨੂੰ ਮਿਲਦੇ ਹੁੰਦੇ ਸੀ, ਜਿਨ੍ਹਾਂ ਨਾਲ ਮੀਟਿੰਗ ਹੁੰਦੀ ਸੀ ਜਾਂ ਜਿਹਨਾਂ ਨੂੰ ਜਾਣਾ ਹੁੰਦਾ ਸੀ, ਉਹ ਰੇਂਜ ਰੋਵਰਾਂ ਵਾਲੇ, ਮਰਸਡੀਆਂ ਵਾਲੇ ਹੁੰਦੇ ਸੀ, ਤਾਂ ਮੈਨੂੰ ਕਦੀ ਮਹਿਸੂਸ ਨਹੀਂ ਹੋਣ ਦਿੱਤਾ ਵੀ ਤੇਰੇ ਤੋਂ ਇੰਡੀਕਾ ਆ।
ਬਿਲਕੁਲ, ਉਹ ਕਦੇ ਉਦੋਂ ਮਤਲਬ ਜਿੱਦਾਂ ਕਹਿ ਲਓ ਵੀ ਜੈਟ ਹੋਵੇ ਆਪਣਾ ਨਾ, ਕਿਉਂਕਿ ਉਹ ਆਪਣੇ ਆਪ 'ਚ ਜੈਟ ਸੀਗੇ। ਉਹਨਾਂ ਨੂੰ ਗੱਡੀਆਂ ਥੋੜ੍ਹੀ ਲੋੜ ਸੀ, ਨਾ ਕਿਸੇ ਪਹਿਰਾਵੇ ਦੀ ਲੋੜ ਸੀ, ਨਾ ਕਿਸੇ ਹੋਰ ਮੁਕਾਮ ਦੀ ਲੋੜ ਸੀ, ਹੈ ਨਾ।
ਆਉਣ ਵਾਲੇ ਸਮੇਂ ਦੇ ਵਿੱਚ ਗਜ਼ਲਾਂ ਨੂੰ ਲੈ ਕੇ ਜਾਂ ਕਿਸੇ ਚੀਜ਼ਾਂ ਨੂੰ ਲੈ ਕੇ ਕੋਈ ਪਲੈਨਿੰਗ ਚੱਲਦੀ ਪਈ ਸੀ ਤੁਹਾਡੇ ਨਾਲ, ਕੁਛ ਆਉਣ ਵਾਲਾ ਸੀ ਕੁਛ?
ਨਹੀਂ, ਸਾਡਾ ਤਾਂ ਇੱਦਾਂ ਸੀ ਵੀ ਅਸੀਂ ਤਾਂ ਜਿੱਦਾਂ ਇੱਕ ਮਹਾਂਪੁਰਸ਼ਾਂ ਤੋਂ ਪ੍ਰਸ਼ਾਦ ਲਈਦਾ ਜਾਂ ਜੋ ਕੰਨੀ ਬੋਲ ਪੈਣੇ ਆ ਫਕੀਰਾਂ ਦੇ, ਸਾਡੇ 'ਤੇ ਹੁਣ ਜਦੋਂ ਜਾਣਾ ਚੌਂਕੀ ਸਾਡੇ 'ਤੇ ਸ਼ੁਰੂ ਹੋ ਜਾਂਦੇ ਸੀ। ਅਤੇ ਉਹਨਾਂ ਦੇ ਇੱਕ ਇੱਕ ਤੱਕਣਾ ਵੇਖਣਾ, ਉਹਦੇ ਵਿੱਚ ਵੀ ਸਬਕ ਸੀ, ਉਹਦੇ 'ਚ ਪ੍ਰਸ਼ਾਦ ਸੀਗਾ। ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦੀ ਗੱਲ ਕਰਨਾ, ਉਹਨਾਂ ਦੇ ਅਸੀਸ ਦੇਣੀ, ਕੁਛ ਕਲਾਮ 'ਚ ਬੇਨਤੀ ਕਰਨੀ, ਕੁਛ ਨਵਾਂ ਸੁਣਾਉਣਾ, ਮਨਰਾਜ ਨੇ ਹਰ ਹਾਰਮੋਨੀਅਮ ਖੋਲ੍ਹਣਾ, ਉਹ ਆਲਮ ਹੀ ਹੋਰ ਹੁੰਦਾ। ਬੀਜੀ ਨੇ ਇਹਨਾਂ ਤਰੰਨਮ 'ਚ ਗਾਉਂਦੇ ਆ।
ਤੁਸੀਂ ਜਿਹੜੀ ਤਸਵੀਰ ਫੇਸਬੁੱਕ 'ਤੇ ਅਪਲੋਡ ਕੀਤੀ ਸੀ ਤਾਂ ਤੁਸੀਂ ਭੁੰਜੇ ਬੈਠੇ ਹੋ ਉੱਥੇ ਅਤੇ ਉਹ ਸਾਹਮਣੇ ਚੇਅਰ 'ਤੇ ਬੈਠੇ ਨੇ।
ਮਤਲਬ
ਹਮੇਸ਼ਾ ਤੁਸੀਂ ਭੁੰਜੇ ਬੈਠਦੇ ਹੁੰਦੇ ਸੀ ਜਦੋਂ ਆਉਂਦੇ ਹੁੰਦੇ ਸੀ?
ਇਹ ਕੈਨੇਡਾ ਵਾਲੇ ਘਰ ਦੀ ਗੱਲ ਹੈ ਮੇਰੇ ਖਿਆਲ ਕਹਿੰਦਾ ਉਹ ਸੀਗਾ, ਉਹ ਉੱਥੇ ਹੁੰਦਾ ਇੱਕ ਅੱਗ ਸੇਕਣ ਨੂੰ ਇੱਕ ਹੁੰਦੀ ਆ ਫਾਇਰ ਪਲੇਸ ਨਾ, ਤਾਂ ਮੈਂ ਉੱਥੇ ਬੈਠਾ, ਮੈਂ ਕਿਹਾ ਸਾਹਮਣੇ ਗੁਰੂ ਜੀ ਬੈਠੇ ਆ ਨਾ, ਤੇ ਉਸ ਵੇਲੇ ਕਿਤੇ ਫੋਟੋ ਖਿੱਚੀ ਆ।
ਹਮੇਸ਼ਾ ਥੱਲੇ ਹੀ ਬਹਿੰਦੇ ਹੁੰਦੇ ਸੀ ਤੁਸੀਂ ਜਦੋਂ ਆਉਂਦੇ ਹੁੰਦੇ ਸੀਗੇ?
ਉੱਥੇ ਉੱਚੀ ਥਾਂ 'ਤੇ ਯਾਰ ਬਹਾਈਏ, ਨੀਵੀਂ ਥਾਂ 'ਤੇ ਬਈਏ, ਹੈ ਨਾ। ਉਹ ਤਾਂ ਉਹ ਰੁਤਬਾ ਹੀ ਐਸਾ ਸੀਗਾ, ਉਹ ਫੜ ਫੜ ਕੇ ਬਹਾਉਂਦੇ ਹੁੰਦੇ ਸੀ। ਅਸੀਂ ਕਹਿਣਾ ਚਲੋ ਸਾਹਮਣੇ ਹੋ ਕੇ ਬਹਿ ਜਾਂਦੇ ਹਾਂ, ਕੋਲ ਕੋਲ ਬਹਿਣ ਦਾ।
ਤੱਕੀ ਜਾਣਾ, ਨਿਹਾਰੀ ਜਾਣਾ।
ਉਹਨਾਂ ਨਾਲ ਖਾਮੋਸ਼ ਗੱਲਬਾਤ ਹੁੰਦੀ ਸੀਗੀ, ਬਿਨਾਂ ਬੋਲਿਆਂ ਗੱਲਬਾਤ ਹੁੰਦੀ ਸੀ।
ਤਾਂ ਇਹ ਨੇ Debi Makhsoospuri ਜੀ। ਸੋ ਤਸਵੀਰਾਂ ਇੱਕ ਇਸ ਵਕਤ ਤੁਹਾਨੂੰ ਦਿਖਾ ਦਿੰਦੇ ਹਾਂ। ਤਾਂ ਉਹਨਾਂ ਦੀ ਉਹਨਾਂ ਨੂੰ ਅੰਤਿਮ ਵਿਦਾਇਗੀ ਜਿਹੜੀ ਦਿੱਤੀ ਜਾ ਰਹੀ ਹੈ। ਸੋ ਅਗਨ ਭੇਟ ਕੀਤਾ ਜਾ ਰਿਹਾ ਡਾਕਟਰ Surjit Patar ਹੋਣਾ ਨੂੰ। ਸੋ punjabi ਸਾਹਿਤ ਜਗਤ ਦਾ ਇੱਕ ਮਹਾਨ ਸ਼ਾਇਰ, ਮਹਾਨ ਕਵੀ, ਮਹਾਨ ਲੇਖਕ, ਇੱਕ ਸਦੀ ਦਾ ਅੰਤ ਹੋ ਗਿਆ ਹੈ, ਵਿਹੜਾ ਸੁੰਨਾ ਹੋ ਗਿਆ punjabi ਮਾਂ ਬੋਲੀ ਦਾ, punjabi ਸੱਭਿਆਚਾਰ ਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।